ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਨਾਲੇ ਬੈਲ ਆਈਕਨ ਦੇ ਬਟਨ ਨੂੰ ਦਬਾ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ ਪੈਂਦਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ ਆ। ਬਾਕੀ ਪ੍ਰੋਪਰ ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਬਾਅਦ ਆ, ਕਿੰਨੇ ਟਾਈਮ ਦੀ ਸੂਈ ਹੋਈ ਆ। ਹਾਂਜੀ ਵੀਰੇ, ਆਇਓ ਸਾਹਮਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸ ਦਈਏ ਵੀਰੇ।
ਨਾਮ ਬਾਈ ਹਰਦੀਪ ਸਿੰਘ।
ਓਕੇ, ਉਸ ਤੋਂ ਪਿੰਡ ਮੂਮ, ਜ਼ਿਲ੍ਹਾ ਵੀਰੇ?
ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ ਹੈ।
ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦਈਏ ਵੀਰੇ।
9598।
ਹਾਂਜੀ ਵੀਰੇ।
55819।
ਦੁਬਾਰਾ ਫਿਰ ਬੋਲ ਦੇ ਭਰਾ।
9598 55819।
ਠੀਕ ਹੈ ਵੀਰੇ, ਕਿੰਨਵੇਂ ਸੂਏ ਵੈਹੜ ਸੂਈ ਦੀ ਹੈ ਵੀਰੇ?
ਇਹ ਦੂਜੇ ਸੂਏ ਸੂਈ ਹੋਈ ਵੀਰੇ।
ਦੂਸਰੇ ਸੂਏ ਹੁਣ ਸੂਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਮਿਲਕ ਰਿਕਾਰਡ ਆ ਵੀਰੇ ਇਸ ਟਾਈਮ ਦੁੱਧ?
21 ਲੀਟਰ ਬਾਈ ਦੁੱਧ ਤਿਆਰ ਹੈ ਇਹਦੇ ਥੱਲੇ।
ਇਸ ਟਾਈਮ ਤੁਸੀਂ 21 ਕਿਲੋ ਦੁੱਧ ਖੁੱਲਾ ਡੁੱਲਾ।
ਖੁੱਲਾ ਡੁੱਲਾ ਪੂਰਾ ਤਿਆਰ ਹੈ ਜੀ।
ਚਾਹੇ ਬੰਦਾ ਦੋ ਡੰਗ ਚਵਾਈ ਕਰਕੇ ਲੈ ਜੇ।
ਡੰਗਾਂ ਦਾ ਕੰਡਾ ਨਾਲ ਚੱਕੀ ਜਾਵੇ, ਕੋਈ ਬੱਚਾ ਹੈ ਨਹੀਂ ਵੀਰੇ, ਬੱਸੀ ਸੀ, ਐਕਸਪਾਇਰ ਹੋ ਗਈ ਤੇ।
ਓਕੇ, ਇਹਦਾ ਬੱਚਾ ਵੀਰੇ? ਕਿੰਨੇ ਟਾਈਮ ਦੀ ਸੂਈ, ਕਿੰਨੇ ਟਾਈਮ ਦੀ?
ਇੱਕ ਮਹੀਨਾ ਹੋਇਆ ਬਾਈ ਪੂਰਾ ਇਹਨੂੰ।
ਬਿਲਕੁਲ।
ਬਿਲਕੁਲ ਜਮਾ ਸਹੀ।
ਓਕੇ ਦੋਸਤੋ, 21 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ, ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਥਣ ਮੈਂ ਨੇੜ ਤੋਂ ਦਿਖਾ ਦਿੰਦਾ, ਦੂਸਰੀ ਸਾਈਡ ਬੈਕ ਸਾਈਡ ਤੋਂ ਵੀ ਦਿਖਾ ਦਿੰਦਾ। ਵੀਰੇ, ਇਹ ਤਿਲ ਹੈਗੀ?
ਹਾਂ ਹਾਂ, ਤਿਲ ਆ ਵੀਰੇ, ਜਮਾਂਦਰੂ।
ਜਮਾਂਦਰੂ ਤਿਲ ਆ। ਦੋਸਤੋ, ਜਮਾਂਦਰੂ ਤਿਲ ਆ ਇਹ, ਤੁਸੀਂ ਦੇਖ ਸਕਦੇ ਹੋ। ਥਣ ਹੀ ਮਾੜਾ ਜਿਹਾ ਨਾ ਮਾਤਰ ਹੀ ਹੈਗਾ। ਜਮਾਂਦਰੂ ਤਿਲ ਵਹਿੜ ਆ, ਥਣ ਬਹੁਤ ਸੋਹਣੇ ਮੁੱਠੀ ਵਾਲੇ, ਹੱਥੀ ਚਵਾਈ ਵਾਲੇ ਆ, ਗੈਪ ਤੇ ਸੋਹਣੇ ਲੱਗੇ ਹੋਏ ਹੈਗੇ। ਮੂੰਹ ਮੱਥਾ ਨੇੜ ਤੋਂ ਦਿਖਾ ਦਿੰਦਾ। 21 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਆ।
ਕੱਦ ਕਾਠ ਵਾਲੇ ਬਾਈ ਅਗਲਾ ਆ ਦੇ।
ਹਾਂ, ਫਾਰਮ ਵਾਲੀ ਵਹਿੜ ਆ ਦੋਸਤੋ, ਕੋਈ ਛੋਟੀ ਸਮਝ ਕੇ ਨਾ ਬਾਈ ਨੂੰ ਕਾਲ ਕਰਿਓ, ਵੱਡੀ ਫਾਰਮ ਵਾਲੀ ਵਹਿੜ ਹੈਗੀ, ਚੰਗੇ ਕੱਦ ਕਾਠ ਵਾਲੀ ਆ। ਬਾਈ ਖੜੀ ਮਾੜਾ ਨਾਲ ਹਾਈਟ ਦਿਖਾ ਦਈਏ।
ਲੈ।
ਪੂਰੀ ਹਾਈਟ ਵਾਲੀ ਵਹਿੜ ਹੈਗੀ, ਤਾਂ ਹੀ ਦੋਸਤੋ ਦੁੱਧ ਚੰਗਾ ਵਹਿੜ ਥੱਲੇ ਤੇ ਚੰਗਾ ਕੱਦ ਕਾਠ ਆ। ਖੋਲੋ ਵੀਰੇ ਮਾੜਾ, ਤੋਰ ਕੇ ਦਿਖਾਓਗੇ? ਦੋਸਤੋ, ਕਿਸੇ ਨੂੰ ਵੀ ਚੰਗੀ ਵਹਿੜ ਦੀ ਦੁੱਧ ਵਾਲੀ ਦੀ ਜ਼ਰੂਰਤ ਹੋਵੇ, ਕੋਈ ਨਹੀਂ ਬਾਈ, ਮਾੜਾ ਜਿਹਾ ਗੇੜੇ ਕਢਾ ਦੇ ਬਸ। ਬਸ ਮੋੜ ਲਓ, ਮੋੜ ਲਓ, ਬੰਨ ਦੋ, ਬੰਨ ਦੋ, ਬੰਨ ਦੋ। 21 ਲੀਟਰ ਦੁੱਧ ਹੱਥੀ ਚਵਾਈ ਕਰਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ। ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਵਹਿੜ ਹੈਗੀ ਆ, ਬਜ਼ੁਰਗਾਂ ਦੀ ਵਹਿੜ ਹੈਗੀ, ਘਰੇਲੂ ਵਹਿੜ ਆ। ਬਾਈ, ਇਹਦਾ ਪ੍ਰਾਈਸ ਕੀ ਕਰਦੇ ਹੋ ਵੀਰੇ?
55,000 ਦੀ ਦੇਵਾਂਗੇ ਵੀਰੇ, ਵਿੱਚ ਬਸ ਛੋੜ ਛੱਪਾ ਮਾਣ ਤਾਣ।
ਛੋੜ ਸਾਹਿਬ ਕਰੋ। 55,000 ਦੋਸਤੋ ਬਾਈ ਕਹਿੰਦਾ ਦਾ ਪ੍ਰਾਈਸ ਹੈਗਾ, ਇਹਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਇੱਕ ਬਾਈਆਂ ਕੋਲੇ ਆਹ ਬੱਕਰਾ ਵਿਕਾਊ ਆ, ਇਹਦੇ ਵੀਰੇ ਕਿੰਨੇ ਟਾਈਮ ਦਾ ਹੈਗਾ?
ਇਹ ਵੀਰੇ ਸਾਲ ਤੋਂ ਛੋਟਾ ਹੀ ਆ, ਯਾਨੀ ਖੀਰਾ ਬੱਚਾ ਹੈ।
ਅਜੇ ਖੀਰਾ ਬੱਚਾ, ਸਾਲ ਤੋਂ ਛੋਟਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਓਕੇ ਵੀਰੇ, ਤੇ ਇਹਦਾ ਕੀ ਪ੍ਰਾਈਸ ਕਰਦਾ ਵੀਰੇ?
ਇਹ 15 ਦਾ ਦੇ ਦਾਂਗੇ ਵੀਰੇ।
15,000 ਰੁਪਏ ਦਾ।
ਹਾਂਜੀ ਹਾਂਜੀ।
ਓਕੇ ਮੇਰੇ ਭਾਈ, ਇਹਦੀ ਨਸਲ ਨੁਸਲ ਵੀਰੇ?
ਨਸਲ ਬਾਈ ਬੀਟਲ ਦਾ ਹੈਗਾ।
ਬੀਟਲ ਨਸਲ ਦਾ।
ਹਾਂਜੀ ਹਾਂਜੀ।
ਮੁੱਲ ਇਹਦਾ 15,000 ਰੁਪਏ।
ਹਾਂਜੀ ਹਾਂਜੀ ਵੀਰੇ।
ਦੇਵਾਂਗੇ ਕਿੱਥੇ ਤੱਕ ਭਰਾ?
ਬਸ ਮਾਣ ਤਾਨ ਕਰ ਦਾਂਗੇ ਵੀਰੇ ਮਾੜਾ ਮੋਟਾ।
ਮਾਣ ਤਾਨ ਕਰ ਦਾਂਗੇ।
ਹਾਂਜੀ।
ਬੱਕਰਾ ਦੋਸਤੋ ਤੁਸੀਂ ਦੇਖ ਸਕਦੇ ਹੋਗੇ। ਤੇ ਦੰਦਾਂ ਦੁੰਦਾਂ ਦਾ ਕਿਵੇਂ ਆ ਵੀਰੇ?
ਪੂਰਾ ਵਧੀਆ ਫੁੱਲ ਬੱਦੇ ਕਰ। ਖੀਰਾ ਵੀਰੇ, ਖੀਰਾ।
ਦੰਦਾਂ ਦਾ ਖੀਰਾ।
ਹਾਂਜੀ ਹਾਂਜੀ।
ਦਿਖਾ ਦੇ ਇੱਕ ਵਾਰ ਦੰਦ ਪੱਟ ਕੇ ਮੇਰੇ ਭਾਈ।
ਹਾਂ ਵੀਰੇ, ਆ ਜਾਓ। ਲਓ ਜੀ,
ਦੇਖ ਲਓ ਦੋਸਤੋ,
ਲਓ ਜੀ, ਜਮਾ ਖੀਰਾ ਜੀ।
ਠੀਕ ਹੈ ਵੀਰੇ। ਖੀਰਾ ਬੱਕਰਾ, ਮੁੱਲ 15,000 ਰੁਪਈਆ, ਮਾਣ ਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਚੰਗੇ ਕੱਦ ਕਾਠ ਵਾਲਾ ਸੋਹਣਾ ਗਾ, ਪੂਰਾ ਸੋਹਣਾ ਸੁਨੱਖਾ ਬੱਚਾ ਹੀ ਆ, ਪੂਰਾ ਖੀਰਾ ਗਾ। ਕਿਸੇ ਨੂੰ ਵੀ ਪਸੰਦ ਹੋਵੇ, ਮੁੱਲ ਬਾਈ ਨੇ 15,000 ਕੀਤਾ। ਦੋਨੇ ਨਗਾਂ ਦੇ ਵਿੱਚੋਂ ਕਿਸੇ ਨੂੰ ਕੋਈ ਵੀ ਪਸ਼ੂ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ, ਚੱਲਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਦੋਨੋਂ ਨਗਾਂ ਚੋਂ ਕੋਈ ਵੀ ਪਸ਼ੂ ਖਰੀਦ ਸਕਦੇ ਹੋ ਜੀ। ਧੰਨਵਾਦ, ਜਲਦੀ ਮਿਲਦੇ ਕੋਈ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।